ਜਿਸ ਤਰੀਕੇ ਲੈਗੇਸੀ ਦਿਖਾਈ ਗਈ ਹੈ ਮਾਝੇ ਦੀ, ਜੋ ਜ਼ੋਰ ਦਲੇਰੀ ਦਿਖਾਈ ਗਈ ਹੈ।
ਜੀ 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 ਬਸ ਜੀ, ਲੋਕਾਂ ਦੇ ਪਿਆਰ ਨਾਲ ਹੀ ਹੈ ਔਰ ਸਾਨੂੰ ਪੂਰਾ ਮਤਲਬ ਪੂਰੀ ਉਮੀਦ ਹੈ ਕਿ ਬਹੁਤ ਮੁਹੱਬਤ ਮਿਲੂਗੀ ਸਾਨੂੰ, ਬਹੁਤ ਪਿਆਰ ਮਿਲੂਗਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਔਰ ਖੂਬਸੂਰਤੀ ਦੀ ਗੱਲ ਤਾਂ ਇਹ ਹੈ ਵੀ ਹਰ ਆਰਟਿਸਟ ਨੂੰ ਐਪਰੀਸ਼ੀਏਟ ਕਰ ਰਹੇ ਨੇ ਸਾਰੇ, ਜਿੰਨੇ ਵੀ ਥੋੜ੍ਹਾ ਕੰਮ ਕੀਤਾ, ਬਹੁਤਾ ਕੀਤਾ, ਹਰ ਇੱਕ ਦਾ ਬਹੁਤ ਇੰਪੋਰਟੈਂਟ ਕਿਰਦਾਰ ਹੈ ਔਰ ਜ਼ਰੂਰੀ ਹੈ ਫਿਲਮ ਲਈ।
ਇੱਕ ਵਾਰ ਤੁਹਾਡਾ ਉਹ ਡਾਇਲੌਗ ਹੋ ਜਾਏ ਕਿ ਜ਼ਰੂਰਤ ਪਵੇ ਤੇ ਪਿਓ ਨੂੰ ਯਾਦ ਕਰ ਲਿਓ, ਇੱਕ ਵਾਰ ਜੇਕਰ ਤੁਹਾਡਾ ਉਹ ਡਾਇਲੌਗ।
ਉਹ ਹੁਣ ਯਾਦ ਨਹੀਂ ਵੀਰ, ਤਾਂ ਮੈਂ ਦੂਜਾ ਸੁਣਾ ਦਿੰਦਾ।
ਤੁਹਾਨੂੰ ਉਸ ਤੋਂ ਪਹਿਲਾਂ
ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ।
ਤੁਹਾਨੂੰ ਉਸ ਤੋਂ ਪਹਿਲਾਂ ਸਵਾਲ ਕੀਤਾ ਸੀ ਕਿ ਅੱਜ ਕੋਈ ਡਾਇਲੋਗ ਜਿਹੜਾ ਉਹ ਮਸ਼ਹੂਰ ਹੋਏਗਾ, ਤੇ ਵਾਕਈ ਭਾਊ ਜਿਹੜਾ ਹੈ ਨਾ, ਉਹਨੇ ਸਾਰੇ ਨੂੰ ਇਹ ਕਹਿ ਰਿਹਾ ਕਿ ਭਾਊ ਚੱਲ ਚਲੀਏ, ਭਾਊ ਚੱਲ ਚਲੀਏ, ਤੇ ਭਾਊ ਜਿਹੜਾ ਵਾ ਬਹੁਤ ਹੁਣ ਫਿਲਮ ਤੋਂ ਬਾਅਦ ਖਾਸ ਕਰਕੇ ਫੇਮਸ ਹੋਏਗਾ।
ਜੀ ਜੀ ਜੀ
ਕਿਵੇਂ ਲੱਗਦਾ ਜੇਕਰ ਤੁਹਾਡਾ ਜਿਹੜਾ ਪਿਛੋਕੜ ਆ ਉਹ ਅੱਜ ਦੀ ਪੀੜ੍ਹੀ ਵੀ ਜਾਣੇਗੀ? ਇਹ ਸ਼ਬਦ ਜਿਹੜੇ ਨੇ ਮੈਂ ਸਮਝਦਾ ਕਿ ਖਤਮ ਹੁੰਦੇ ਜਾਂਦੇ ਆ।
ਜੀ
ਫਿਲਮ ਦੇ ਵਿੱਚ ਸ਼ਬਦਾਂ ਤੋਂ ਲੈ ਕੇ ਰਿਲੇਸ਼ਨਸ਼ਿਪ, ਖਾਸ ਕਰਕੇ ਮਾਂ ਪੁੱਤ ਦਾ ਰਿਸ਼ਤਾ, ਭਰਾ ਭਰਾ ਦਾ ਰਿਸ਼ਤਾ, ਇੱਥੇ ਵੀ ਬਹੁਤ ਫੋਕਸ ਕੀਤਾ ਗਿਆ ਅੱਜ ਦੇ ਸਮੇਂ।
ਜੀ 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 ਇਹ ਜੀ ਜੀ ਬੜੀ ਇਹ ਖੂਬਸੂਰਤੀ ਹੈ। ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਿਲਮ 'ਚ ਜਦੋਂ ਅਸੀਂ ਮੁਕੰਮਲ ਕਹਾਣੀ ਵੇਖੀ, ਫਿਲਮ ਵੇਖੀ ਸਾਰੀ, ਤਾਂ ਉਦੋਂ ਪਤਾ ਲੱਗਿਆ ਵੀ ਇਹ ਹਰ ਪਹਿਲੂ ਤੇ ਸਾਡੇ ਰਾਈਟਰ ਡਾਇਰੈਕਟਰ ਸਾਹਿਬ ਨੇ ਕੰਮ ਕੀਤਾ ਹੈ ਔਰ ਇਹ ਰਿਸ਼ਤਿਆਂ ਦੀ ਅਹਿਮੀਅਤ ਮਹਿਸੂਸ ਹੁੰਦੀ ਹੈ। ਤਾਂ ਬਾਕੀ ਸਾਰਿਆਂ ਅੱਗੇ ਇਹੋ ਬੇਨਤੀ ਹੈ ਕਿ ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਆਏ ਹੋ ਔਰ ਵੱਧ ਤੋਂ ਵੱਧ ਸਪੋਰਟ ਕਰਿਓ। ਤਾਂ ਸਾਡੀ
ਤੁਹਾਨੂੰ ਇੰਡਸਟਰੀ 'ਚ ਬਾਈ ਜੀ ਦਾ ਕਿਰਦਾਰ ਦੱਸਿਆ ਜਾਂਦਾ, ਪਰ ਇਸ ਵਾਰ ਭਾ ਤੇ ਭਾਊ ਦਾ ਵੀ ਨਾਮ ਮਿਲ ਗਿਆ ਜੀ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਆਪਾਂ ਮਕਸਦ ਇਹੋ ਹੈ ਕਿ ਹਰ ਜ਼ਬਾਨ 'ਚ ਹਰ ਇਲਾਕੇ ਦੀ ਕੋਈ ਨਾ ਕੋਈ ਅੱਛੀ ਫਿਲਮ ਬਣੇ ਔਰ ਇਸ ਵਾਰੀ ਮਾਝੇ ਦੇ ਇਲਾਕੇ ਦੀ ਹੈ, ਤਾਂ ਕੋਸ਼ਿਸ਼ ਕੀਤੀ ਹੈ ਜੀ ਅਸੀਂ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੁਸੀਂ ਸਾਰੇ।
ਅਸੀਂ ਅਕਸਰ ਸੁਣਦੇ ਹਾਂ, ਪਰ ਲੱਗਦਾ ਇਸ ਵਾਰ ਮੂਵੀ ਤੋਂ ਪਤਾ ਚੱਲ ਗਿਆ ਕਿ ਭਾਊ ਵੱਡੇ ਭਰਾ ਨੂੰ ਰਿਸਪੈਕਟ ਨਾਲ ਬੋਲਿਆ ਜਾਂਦਾ।
ਹਾਂਜੀ ਬਿਲਕੁਲ, ਭਾਊ ਵੱਡੇ ਭਰਾ ਨੂੰ ਸਤਿਕਾਰ ਨਾਲ ਭਰਾ ਨੂੰ ਕਿਹਾ ਜਾਂਦਾ ਹੈ ਜੀ। ਹਾਂਜੀ ਬਿਲਕੁਲ।
ਸਵਾਲ ਬਾਠ ਲਈ ਰਹੇਗਾ ਤਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਾਠ ਕੀ ਕੁਝ ਕਰੇਗਾ, ਕਿਉਂਕਿ ਸਾਹਮਣੇ ਗੁੱਗੂ ਭਾਜੀ ਨੇ ਹੁਣ ਤੇ ਮੈਂ ਸਮਝਦਾ ਕਿ ਦੁਸ਼ਮਣੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਜੀ
ਪਹਿਲਾਂ ਰਿਲੇਸ਼ਨ ਦੀ ਜਿਹੜੀ ਦੁਸ਼ਮਣੀ ਸੀ, ਔਰ ਹੁਣ ਕੁਰਸੀ ਦੀ ਜਿਹੜੀ ਆ ਦੁਸ਼ਮਣੀ ਪੈ ਗਈ ਹੈ।
ਹੂੰ ਹੂੰ
ਨਾਲ ਹੀ ਖੜੇ ਵੈਸੇ ਤੁਹਾਡੇ।
ਮੈਨੂੰ ਐ ਲੱਗਦਾ ਆਨੰਦ ਆਊਗਾ, ਆਡੀਅੰਸ ਨਜ਼ਾਰਾ ਲੁੱਟੂਗੀ ਪੂਰਾ।
ਹਾਂਜੀ ਹਾਂਜੀ,
ਬਾਕੀ ਸਾਡੇ ਡਾਇਰੈਕਟਰ ਸਾਹਿਬ ਖੜੇ ਨੇ, ਇਹਨਾਂ ਨੇ ਤਾਣਾ ਬਾਣਾ ਬੁਣਨਾ ਜੀ।
ਸਾਰਾ ਇਹਨਾਂ ਦੀ ਕਰਾਮਾਤ ਹੈ। ਸਾਡੇ ਨਾਲ ਸਾਡੇ ਡਾਇਰੈਕਟਰ ਧੀਰਜ ਰਤਨ ਸਾਹਿਬ ਖੜੇ ਆ ਤੇ ਮੈਂ ਇਹਨਾਂ ਨੂੰ ਸੱਚੀ ਗੱਲ ਹੈ, ਇਹਨਾਂ ਦੀ ਪਿੱਠ ਪਿੱਛੇ ਵੀ ਇਹੋ ਗੱਲ ਕਹਿੰਦਾ ਰਿਹਾ ਔਰ ਅੱਜ ਵੀ ਕਹਿ ਰਿਹਾ ਕਿ ਇਹ ਡਾਇਰੈਕਟਰਸ ਮੂਵੀ ਹੈ। ਇਹਨਾਂ ਨੇ ਹਰ ਪਹਿਲੂ ਨੇ ਇੰਨੇ ਖੂਬਸੂਰਤੀ ਨਾਲ ਮਤਲਬ ਕੰਟਰੋਲ 'ਚ ਕੰਮ ਕੀਤਾ ਹੈ, ਤੁਸੀਂ ਖੁਦ ਵੇਖਿਆ। ਇਹ ਬਾਕੀ ਚਲੋ ਵਾਹਿਗੁਰੂ ਕਰੇ ਇਹ ਵੱਡੀ ਹਿੱਟ ਹੋਵੇ, ਅਸੀਂ ਅਗਲੀ ਫਿਲਮ ਇਹਦੇ ਨਾਲ ਦੀ ਲਿਆ ਸਕੀਏ।
ਬਿਲਕੁਲ, ਜਿਸ ਤਰੀਕੇ ਦੀ ਸਟੋਰੀ ਸੀਗੀ, ਹੁਣ ਹਰ ਕਿਸੇ ਨੂੰ ਮਝੈਲ 2 ਦੀ ਵੇਟਿੰਗ ਹੋਏਗੀ ਤਾਂ ਨਜ਼ਰ ਵੀ ਆ ਰਿਹਾ।
ਜੀ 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 ਜੀ
ਇਹਦੇ ਵਿੱਚ ਮੈਂ ਗੱਲ ਹੁਣ ਕੁੱਲ ਨਾਲ ਵੀ ਕਰਨਾ ਚਾਹਾਂਗਾ। ਤੁਹਾਡੇ ਕੰਮ ਦੀ ਬਹੁਤ ਤਾਰੀਫ ਹੋ ਰਹੀ ਹੈ, ਖਾਸ ਕਰਕੇ ਜਿਸ
ਜੀ, thank you so much
ਜੀ।
ਤਰੀਕੇ ਨਾਲ ਤੁਹਾਡਾ ਅੰਦਾਜ਼ ਨਜ਼ਰ ਆਇਆ, ਜਿਸ ਤਰੀਕੇ ਤੁਹਾਡੀ ਐਂਟਰੀ ਸੀਗੀ, ਛੱਤ ਤੇ ਤੁਸੀਂ ਖੜੇ ਹੁੰਦੇ ਗੋਲੀ ਚਲਾਉਂਦੇ ਹੋ, ਤਾਂ ਇੱਕ ਅੰਦਾਜ਼ ਤੁਹਾਡਾ ਹਰ ਕਿਸੇ ਨੂੰ ਬਹੁਤ ਪਸੰਦ ਆ ਰਿਹਾ। ਡਿਫਰੈਂਟ ਅੰਦਾਜ਼ ਚ ਕੁੱਲ ਦੇਖੀ ਹੈ, ਮਜ਼ਾ ਆਇਆ।
ਸ਼ੁਕਰੀਆ। ਮੈਂ ਤਾਂ ਮਤਲਬ ਸ਼ੁਕਰਗੁਜ਼ਾਰ ਹਾਂ ਧੀਰਜ ਸਰ ਦੀ, ਜਿਨ੍ਹਾਂ ਨੇ ਇਹਦੇ ਲਈ ਮੈਨੂੰ ਸੋਚਿਆ ਕਿ ਮੈਂ ਕਰ ਸਕਦੀ ਹਾਂ। ਔਰ ਮੈਂ ਤਾਂ ਡਾਇਰੈਕਟਰਸ ਐਕਟਰ ਹਾਂ, ਜੋ ਮੇਰੇ ਤੋਂ ਕਰਾਇਆ ਉਹ ਇਹਨਾਂ ਨੇ ਹੀ ਕਰਾ ਲਿਆ। ਮੈਂ ਨਾਰਮਲ ਤੇ ਮੈਂ ਬਹੁਤ ਸਾਊ ਹਾਂ।
ਜੀ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਸਬੂਤ ਤਾਂ ਨਹੀਂ ਮਿਲੇਗਾ ਕਿ ਤੁਸੀਂ ਨਸ਼ਾ ਤਸਕਰੀ ਦੇ ਵਿੱਚ ਤੁਹਾਡਾ ਨਾਮ ਆਉਂਦਾ ਜੀ?
ਮੈਂ ਤਾਂ ਨਸ਼ੇ ਦੇ ਕੋਲੋਂ ਨਹੀਂ ਲੰਘਦੀ।
ਤੁਸੀਂ ਵੇਖ ਹੀ ਚੁੱਕੇ ਹੋ।
ਤੇ ਵੀਰੇ, ਤੁਹਾਡੇ ਲਈ ਕੁਐਸਚਨ ਹੈ, ਅਕਸਰ ਨਾ ਨੌਜਵਾਨਾਂ 'ਚ ਮਿਰਜ਼ਾਪੁਰ ਦੀ ਗੱਦੀ ਦਾ ਰੌਲਾ ਸੀਗਾ, ਪਰ ਇਸ ਵਾਰ ਮਾਝੇ ਦੀ ਗੱਦੀ ਦਾ ਰੌਲਾ ਪਤਾ ਲੱਗੇਗਾ ਕਿਵੇਂ ਦਾ ਹੁੰਦਾ ਸੀ।
ਜੀ ਜੀ
ਬਿਲਕੁਲ ਲੱਗੂਗਾ। ਸਭ ਤੋਂ ਵੱਡੀ ਗੱਲ ਹੈ, ਇਹ ਫਿਲਮ ਕਿਸੇ ਇੱਕ ਹੀਰੋ ਦੀ ਫਿਲਮ ਨਹੀਂ, ਇਹ ਕਿਰਦਾਰਾਂ ਦੀ ਫਿਲਮ ਹੈ।
ਜੀ
ਜਿਹੜਾ ਕਿਰਦਾਰ ਪਰਦੇ ਤੇ ਆਉਂਦਾ ਉਹ ਇਸ ਦਾ ਹੀਰੋ ਹੈ, ਜਿਹੜਾ ਸੀਨ ਚੱਲਦਾ ਉਹੀ ਹੀਰੋ ਹੈ। ਔਰ ਖਾਸ ਕਰ ਮੈਨੂੰ ਰੂਪੀ ਜੀ ਨੇ ਬੜਾ ਸਰਪ੍ਰਾਈਜ਼ ਕੀਤਾ, ਬੀਬੀ ਰਜਨੀ ਦੇ ਰੋਲ ਚੋਂ ਨਿਕਲ ਕੇ ਇੱਕਦਮ ਕੜਕ ਪੁਲਿਸ ਆਫੀਸਰ ਹਨਾ।
ਹਾਂਜੀ। ਔਰ
ਫਿਰ ਕੁੱਲ ਜੀ, ਮੈਂ ਆਲਵੇਜ਼ ਬੋਲਦਾ ਹੋਣਾ ਕਿ ਕੁੱਲ ਦਾ ਹਾਲੇ ਤਾਂ ਬਾਕੀ ਹੈ ਇੰਡਸਟਰੀ ਨੂੰ ਦੇਣਾ, ਔਰ ਮੈਨੂੰ ਲੱਗਦਾ ਕਿ ਕਮਿੰਗ ਫਰਾਈਡੇ ਤੋਂ ਬਾਅਦ ਲੋਕ ਇੱਕ ਨਵਾਂ ਰੂਪ ਦੇਖਣਗੇ ਹਨਾ, ਤਾਂ ਨਾਮ ਹੋਣਾ ਕਿ ਕੁੱਲ ਸਿੱਧੂ, ਕੁੱਲ ਸਿੱਧੂ।
ਜੀ ਜੀ
ਤੇ ਭਾਜੀ ਦਾ ਸਾਰੇ ਜਿੰਨੇ ਵੀ ਆਰਟਿਸਟ ਨੇ, ਸਾਰਿਆਂ ਨੇ ਬਹੁਤ ਕਮਾਲ ਕੰਮ ਕੀਤਾ। ਔਰ
ਲੱਗਦਾ ਕਈ ਵਾਰ ਗੱਦੀਆਂ ਦੇ ਰੌਲੇ 'ਚ ਸਾਡੇ ਪਰਿਵਾਰ ਜੀ
ਪਰ ਮੈਂ ਇੱਕ ਗੱਲ ਫੇਰ ਕਹਿਣਾ ਚਾਹੁੰਦਾ, ਡਾਇਰੈਕਟਰ ਸਾਹਿਬ ਖੜੇ ਨੇ, ਮੈਂ ਤਾਂ ਨਹੀਂ ਬੋਲਦਾ, ਮੈਂ ਤੇ ਗੁੱਗੂ ਭਾਜੀ ਗੱਲ ਕਰ ਰਹੇ ਸੀ ਕਿ ਜਦੋਂ ਇੰਨੇ ਕਿਰਦਾਰਾਂ ਦਾ ਤਾਣਾ ਬਾਣਾ ਹੋਵੇ ਨਾ, ਫਿਲਮਾਂ ਖਿੱਲਰ ਜਾਂਦੀਆਂ ਨੇ, ਸੰਭਾਲੀਆਂ ਨਹੀਂ ਜਾਂਦੀਆਂ।
ਜੀ ਜੀ,
ਫਿਲਮ ਨੂੰ ਇੱਕੋ ਪੇਸ ਤੇ ਚਲਾ ਕੇ ਰੱਖਿਆ ਤੇ ਸਾਰੇ ਕਿਰਦਾਰਾਂ ਨੂੰ ਨਾਲ ਬੰਨ੍ਹ ਕੇ ਰੱਖਿਆ।
ਬੰਨ ਕੇ ਰੱਖਣਾ।
ਸੋ ਸਾਰਾ ਕ੍ਰੈਡਿਟ ਮੈਂ ਧੀਰਜ ਭਾਜੀ ਤੇ ਡਾਇਲੌਗ ਦਾ ਕ੍ਰੈਡਿਟ ਮੈਂ ਗੁਰਪ੍ਰੀਤ ਭੁੱਲਰ ਨੂੰ ਦੇਣਾ, ਜਿਹਨੇ ਇੰਨੇ ਸ਼ਾਨਦਾਰ ਡਾਇਲੌਗ ਲਿਖੇ ਨੇ ਕਿ ਆਨੰਦ ਆ ਜਾਂਦਾ ਸੁਣ ਕੇ।
ਇਹ ਵਧੀਆ, ਬਿਲਕੁਲ, ਬਹੁਤ ਬਿਲਕੁਲ।
ਭੁੱਲਰ ਕਿੱਥੇ? ਭੁੱਲਰ ਆਏ ਹਾਏ ਹਾਏ ਭੁੱਲਰ ਯਾਰ,
ਔਰ ਇੱਕ ਗੱਲ ਮੈਂ ਦੱਸਾਂ, ਅੱਜ ਮੈਂ ਮਾਰਕ ਰੰਧਾਵੇ ਨੂੰ ਬੜਾ ਮਿਸ ਕਰ ਰਿਹਾ,
ਹਾਂ ਮਾਰਕ, ਓਏ ਹੋਏ,
ਬਹੁਤ ਨੈਚੁਰਲ।
ਸੱਚੀ ਦੱਸਾਂ। ਤੇ ਸਾਡਾ ਜੇ ਕਿਤੇ ਉਹ ਵੀਰਾ ਪ੍ਰੋਗਰਾਮ ਵੇਖ ਰਿਹਾ ਹੋਵੇ ਤਾਂ ਮੁਬਾਰਕਬਾਦ ਕਬੂਲ ਕਰੇ। ਬਾ ਕਮਾਲ ਕੰਮ ਕੀਤਾ ਉਹਨੇ, ਬਹੁਤ ਅੱਛਾ, ਸਾਰਿਆਂ ਨੇ ਕੀਤਾ ਆਪ ਆਪਦੀ ਥਾਂ, ਲੇਕਿਨ ਉਹ ਇੱਥੇ ਹੈ ਨਹੀਂ, ਤਾਂ ਅਸੀਂ ਉਹਨੂੰ ਇਸ ਤਰ੍ਹਾਂ ਵਧਾਈਆਂ ਦੇਣੀਆਂ ਚਾਹੁੰਦੇ ਹਾਂ।
ਬਹੁਤ ਸੋਹਣਾ ਕੰਮ।
ਲੱਗਦਾ ਜੀ ਕਈ ਵਾਰ ਮਝੈਲਾਂ ਦੀ ਅੜੀਆਂ ਪਿੱਛੇ ਪਰਿਵਾਰ ਵੀ ਗਵਾਣੇ ਪੈ ਜਾਂਦੇ ਆ ਜੀ।
ਹਾਂਜੀ, ਇਹਦੇ ਕੀ ਸ਼ੱਕ ਹੈ ਜੀ, ਮੜਕ ਪਿੱਛੇ ਸਾਰਾ ਕੁਝ ਕਰਨਾ ਪੈਂਦਾ।
ਤੁਸੀਂ ਇੱਕ ਚੀਜ਼ ਦੇਖੋ ਯਾਰ, ਫਿਲਮ ਦੇ ਵਿੱਚ ਮੈਸੇਜ ਕਿੰਨੇ ਸੋਹਣੇ ਨੇ, ਛੋਟੇ ਛੋਟੇ ਮੈਸੇਜ ਤੁਹਾਨੂੰ ਫਿਲਮ ਦੇ ਕੇ ਜਾ ਰਹੀ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਤੁਹਾਡਾ ਪਰਿਵਾਰ, ਤੁਹਾਡੀਆਂ ਜ਼ਿੰਦਗੀਆਂ ਖਿੱਲਰ ਜਾਂਦੀਆਂ ਹਨਾ।
ਹੂੰ ਜੀ ਜੀ ਜੀ।
ਤੁਸੀਂ ਇੱਕ ਸ਼ੋਹਰਤ ਦੇ ਲਈ ਕੀ ਕੁਝ ਗਵਾ ਬਹਿੰਦੇ ਹੋ।
ਕੋਈ ਬੰਦਾ ਕਿੰਨਾ ਵੀ ਵੱਡਾ ਕਿਉਂ ਨਾ ਹੋ ਜਾਏ, ਉਹਦੀ ਔਲਾਦ ਕਿੰਨੀ ਇੰਪੋਰਟੈਂਟ ਹੁੰਦੀ ਹੈ ਔਰ ਉਹ ਕਿੰਨਾ ਉਹਦਾ ਸਿਰ ਉੱਚਾ ਵੀ ਕਰ ਸਕਦੀ ਹੈ, ਉਹਦੀ ਵਜ੍ਹਾ ਨਾਲ ਸਲਤਨਤ ਵੀ ਹਿੱਲ ਸਕਦੀ ਹੈ।
ਬਿਲਕੁਲ ਭਾਜੀ,
ਦੇਵ ਵੀਰੇ ਜੀ,
ਤਾਂ ਇਹ ਵੀ ਇੱਕ ਸਬਕ ਮਿਲਦਾ ਹੈ।
ਦੇਵ ਵੀਰੇ, ਤੁਹਾਡੇ ਜੋ ਕਿਰਦਾਰ ਨੇ ਇੱਕ ਛੋਟੇ ਭਰਾ ਵੱਡੇ ਭਰਾ ਦਾ ਪਿਆਰ ਦਰਸਾਇਆ, ਉਹ ਅੱਜ ਵੀ ਕਈ ਘਰਾਂ ਦੇ ਵਿੱਚ ਨਹੀਂ ਦਰਸਾ ਪਾਉਂਦੇ, ਜੱਫੀ ਨਹੀਂ ਪਾ ਪਾਉਂਦੇ, ਪਰ ਜੋ ਤੁਸੀਂ ਗੱਲਾਂ ਅੱਗੇ ਲੈ ਕੇ ਆਏ ਕਿ ਤੇਰੀ ਮੌਤ ਤੋਂ ਪਹਿਲੇ ਕਾਲ ਨੂੰ ਮੇਰੇ ਕੋਲੋਂ ਲੰਘਣਾ ਪਏਗਾ, ਸੋ ਲੱਗਦਾ ਕਿ ਕਿਸੇ ਨਾ ਕਿਸੇ ਤਰੀਕੇ ਪਰਿਵਾਰ ਨੂੰ ਆਪਣੇ 'ਚ ਬਿਆਨ ਕਰ ਲੈਣਾ ਚਾਹੀਦਾ ਕਿ ਕਿੰਨਾ ਕੁ ਪਿਆਰ ਹੈਗਾ ਇੱਕ ਦੂਜੇ ਦੇ ਨਾਲ।
ਮੇਰੇ ਖਿਆਲ 'ਚ ਭਰਾਵਾਂ ਦਾ ਪਿਆਰ ਹੈ, ਵੰਸ ਇਨ ਵਾਈਲ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਅਸੀਂ ਬਦਨਾਮ ਕਰਦੇ ਨੇ ਰਿਸ਼ਤੇ, ਨਹੀਂ ਤਾਂ ਭਰਾ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟਦਾ।
ਕੁਦਰਤੀ ਗੱਲ ਹੈ, ਇਹ ਤਾਂ ਹੁੰਦਾ ਹੀ ਹੈ ਜੀ।
ਇਹ ਕਦੇ ਨਾ ਕਦੇ ਹੋ ਜਾਂਦੀ ਹੈ ਥੋੜ੍ਹੀਆਂ ਬਹੁਤੀਆਂ, ਸਾਨੂੰ ਲੱਗਦਾ ਭਰਾਵਾਂ 'ਚ ਪਿਆਰ ਨਹੀਂ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ, ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਉਹਦੇ ਜੀ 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 ਵੇ,
ਤਾਂ ਮੈਂ ਕਹਿਣਾ ਵਾ ਧੀਰਜ ਆ ਜਾ ਯਾਰ ਅੱਗੇ
ਧੀਰਜ ਸਰ ਦੇ ਵੀ ਜ਼ਰੂਰ ਲਵਾਂਗੇ। ਧੀਰਜ ਸਰ ਦੇ ਜਿਸ ਤਰੀਕੇ ਨਾਲ ਐਕਸ਼ਨ
ਹਾਂ, ਕੀ ਬਾਤ ਹੈ,
ਆ ਯਾਰ।
ਜਿਸ ਤਰੀਕੇ ਦੀ ਧੀਰਜ ਜੀ ਦੀ ਐਕਟਿੰਗ ਰਹੀ ਹੈ, ਬਹੁਤ ਬਾਕਮਾਲ ਹੈ।
ਕੀ ਬਾਤ।
ਜਿਸ ਤਰੀਕੇ ਤੁਹਾਡਾ ਸਟਾਰਟਿੰਗ ਫਾਈਟਿੰਗ ਸੀਨ ਵੀ ਸੀਗਾ ਦੇਵ ਜੀ ਦੇ ਨਾਲ, ਬਾਕਮਾਲ, ਮਜ਼ਾ ਆ ਗਿਆ ਦੇਖ ਕੇ।
Thank you, thank you, thank you so much,
ਆਪਾਂ ਵੀ ਮਤਲਬ ਬਹੁਤ ਰੇਅਰ ਹੈ ਕਿ ਦੇਵ ਜੀ ਨੂੰ ਕੁੱਟਦੇ ਤਾਂ ਵੇਖਿਆ, ਲੇਕਿਨ ਕੁੱਟ ਖਾਂਦੇ ਬਹੁਤ ਘੱਟ ਵੇਖਿਆ।
ਹਾਂ, ਇਹ ਤਾਂ ਬਿਊਟੀ ਹੈ।
ਤਾਂ ਜ਼ਰੂਰ ਉਸ ਸੀਨ ਬਾਰੇ ਅਸੀਂ ਗੱਲ ਕਰਾਂਗੇ। ਬਹੁਤ ਬਾਕਮਾਲ ਸੀਨ, ਜਿਸ ਤਰੀਕੇ ਨਾਲ ਫਿਲਮਾਇਆ ਗਿਆ, ਜਿਸ ਤਰੀਕੇ ਨਾਲ ਇੱਕ ਮਾਂ ਦੇ ਅੱਗੇ ਕਹਿ ਸਕਦੇ ਕਿ ਪੁੱਤ ਬੇਬਸ ਹੋ ਜਾਂਦਾ ਹੈ।
thank you, thank
ਇੱਕ ਕਹਿ ਸਕਦੇ ਹਾਂ ਕਿ ਇੱਕ ਮਾਂ ਕਮਜ਼ੋਰੀ ਵੀ ਸੀਗੀ ਉਸ ਵੇਲੇ, ਤਾਂ ਪੁੱਤ ਦੀ ਵੀਕਨੈਸ ਵੀ ਸੀਗੀ, ਲੇਕਿਨ ਜਿਸ ਤਰੀਕੇ ਨਾਲ ਬਾਅਦ ਚੋਂ ਦੇਵ ਖਰੋੜ ਅੱਗੇ ਨਿਕਲ ਕੇ ਸਾਹਮਣੇ ਆਉਂਦੇ ਨੇ, ਉਹ ਸੀਨ ਬੜਾ ਦਿਲਚਸਪ ਹੁੰਦਾ। ਔਰ ਐਂਡ 'ਚ ਜਿਸ ਤਰੀਕੇ ਨਾਲ ਤੁਸੀਂ ਗੋਲੀ ਉਹਦੇ ਤੇ ਮਾਰਦੇ ਹੋ, ਤਾਂ ਇਹ ਇੱਕ ਦਲੇਰੀ ਦੱਸਦਾ।
ਹਾਂ, ਉਹ ਕਰੈਕਟਰ ਦਾ, thank you, thank you.
ਸਾਰੀ ਫਿਲਮ ਇੱਥੇ ਨਾ ਦੱਸ ਦਿਓ।
ਇੱਕ ਕਰੈਕਟਰ ਦੀ ਲੇਅਰ ਹੈਗੀ ਸੀ ਕਿ ਉਹ ਆਪਦੀ ਵਾਈਫ ਦੇ ਸਾਹਮਣੇ ਉਹ ਆਪਦੇ ਆਪ ਨੂੰ ਇਦਾਂ ਮਹਿਸੂਸ ਕੀਤਾ ਕਿ ਉਹਦੀ ਪਿੱਠ ਲੱਗ ਗਈ ਤੇ ਉਦਾਂ ਉਹ ਵੱਧ ਜਿਵੇਂ ਕਹਿ ਦਈਏ ਕਿ ਉਹਨੂੰ ਫੀਲ ਹੋਇਆ ਤਾਂ ਉਦਾਂ ਉਹ ਜਿਉਣਾ ਨਹੀਂ ਚਾਹੁੰਦਾ ਸੀ। ਸੋ ਮੈਂ ਬਲੈਸਡ ਫੀਲ ਕਰਦਾ ਕਿ ਇੰਨੇ ਸਾਰੇ ਐਕਟਰਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਦੇ ਕਰੈਕਟਰ ਨਾਲ ਕੰਮ ਕਰਾਂ। ਸੋ thank
Babbu sir, ਜਿਹੜੀ ਪਹਿਲੇ ਪੰਜਾਬੀ ਫਿਲਮਾਂ ਐਕਸ਼ਨ ਬਣਦੀਆਂ ਸੀ, ਜੱਟ ਤੇ ਜ਼ਮੀਨ ਐਂਡ ਆਲ, ਉਹਦੇ ਤੋਂ ਕਿੰਨੀ ਕੰਪੈਰੀਟਿਵਲੀ ਉਸੇ ਤਰ੍ਹਾਂ ਦਾ ਐਰਾ ਦੁਬਾਰਾ ਜੀ ਰਹੇ ਹਾਂ ਅਸੀਂ ਕਿ ਨਹੀਂ?
ਵੇਖੋ ਜੀ, ਐਕਸ਼ਨ ਫਿਲਮਾਂ ਉਹ ਸੀ, ਐਕਸ਼ਨ ਹੀ ਇਹ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਉਹ ਅਲੱਗ ਟਾਈਪ ਦਾ ਸੀ ਮਸਲਾ, ਇਹ ਮਸਲੇ ਅਲੱਗ ਟਾਈਪ ਦੇ ਨੇ।
ਜ਼ਮੀਨਾਂ ਦੇ ਰੌਲੇ ਹੀ ਸੀ ਪੱਟ।
ਉਹ ਪੇਂਡੂ ਜ਼ਮੀਨਾਂ ਦੇ ਝਗੜੇ ਜਾਂ ਉਸ ਤਰ੍ਹਾਂ ਦੀਆਂ ਫਿਲਮਾਂ ਉਸ ਟਾਈਮ ਬਣਦੀਆਂ ਸੀ। ਹੁਣ ਇਹ ਨਵੇਂ ਨਵੇਂ ਤਜਰਬੇ ਹੋ ਰਹੇ ਨੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਸ ਫਿਲਮ ਦਾ ਪ੍ਰੀਮੀਅਰ ਵੇਖਿਆ ਮੈਂ, ਇੱਕ ਆਡੀਅੰਸ ਦੇ ਤੌਰ 'ਤੇ ਵੇਖ ਕੇ ਆਇਆ, ਤੁਸੀਂ ਵੀ ਵੇਖਿਆ, ਪਰ ਮੈਨੂੰ ਤਾਂ ਹੁਣ ਇਹ ਫਿਕਰ ਲੱਗਿਆ ਪਿਆ ਇਹਦਾ ਅਗਲਾ ਪਾਰਟ ਧੀਰਜ ਜੀ ਕੀ ਬਣਾਉਣਗੇ, ਇਹ ਤੋਂ ਵੱਧ ਬਣਾਉਣਾ ਪੈਣਾ।
ਰੂਪੀ ਕਿਊਟ ਐਕਟਰੈਸ ਹੈ ਸਰ। ਰੂਪੀ ਤੋਂ ਐਕਸ਼ਨ ਕਰਵਾਉਣਾ ਬੜਾ, Rupi, how did you find it?
ਕੀ ਬਾਤ
ਥੋੜਾ ਜਿਹਾ ਬਤਾਓ, ਮਤਲਬ you are very very cute.
Thank you ਜੀ, thank you
ਔਰ ਮਤਲਬ ਤੁਹਾਨੂੰ ਇੱਕ ਉਹ ਦਿਖਾਇਆ ਇਹਨਾਂ ਨੇ ਪੁਲਿਸ ਵਾਲੀ
ਜੀ।
ਜੀ।
so how did you find tough?
ਮੇਰੇ ਲਈ ਬੜਾ ਔਖਾ ਰਿਹਾ, ਪਰ ਦੇਵ ਸਰ ਨਾਲ ਹੀ ਮੇਰਾ ਐਕਸ਼ਨ ਹੈ ਮੋਸਟਲੀ ਤਾਂ। ਆ ਲਓ ਜੀ, ਆ ਲਓ ਜੀ।
ਇੱਧਰ ਆ ਜਾਓ।
ਨਹੀਂ ਨਹੀਂ ਸਰ, ਬਸ ਮੈਂ ਕਿਹਾ ਮੇਰਾ ਦੇਵ ਸਰ ਨਾਲ ਹੀ ਐਕਸ਼ਨ ਆ ਮੋਸਟਲੀ, ਬਟ ਅਗੇਨ ਸੱਚੀ ਮੈਂ ਕ੍ਰੈਡਿਟ ਧੀਰਜ ਸਰ ਨੂੰ ਦੇਣਾ ਚਾਹੂੰਗੀ ਐਂਡ ਜਿਹੜੇ ਸਾਡੇ ਐਕਸ਼ਨ ਮਾਸਟਰ ਸੀਗੇ ਸ਼ਾਮ ਕੌਸ਼ਲ ਜੀ। ਮੇਰੇ ਸੱਟਾਂ ਵੀ ਬੜੀਆਂ ਲੱਗੀਆਂ, ਬਟ I don't think ਉਹ ਮੈਂ ਕੰਪਲੇਨ ਕਰ ਸਕਦੀ ਹਾਂ ਕਿਉਂਕਿ ਜੋ ਪ੍ਰੋਡਕਟ ਨਿਕਲ ਕੇ ਆਇਆ ਉਹ ਬਹੁਤ ਸੋਹਣਾ ਹੈ ਜੀ।
ਸ਼ਾਮ ਜੀ ਪਲੱਸ ਪੁਆਇੰਟ ਹੈ ਇਸ ਫਿਲਮ 'ਚ।
ਜੀ ਜੀ
ਰੂਪੀ ਜੀ, ਤੁਹਾਡੇ ਮਾਝੇ ਦੇ ਡਾਇਲੋਗ ਕਾਫੀ ਫੇਮਸ ਹੁੰਦੇ ਆ, ਉਹ ਪ੍ਰਧਾਨ ਇਲਾਕਾ ਕਿਹੜਾ ਆਪਣਾ ਲੱਗਦਾ, ਇਸ ਵਾਰ ਦੱਸਣਾ ਨਹੀਂ ਪਿਆ, ਲੋਕਾਂ ਨੂੰ ਪਤਾ ਲੱਗ ਜਾਏਗਾ ਜੀ।
ਜੀ।
ਜੀ ਜੀ।
I don't think so ਜੀ। I think ਮਾਝੇ ਤੋਂ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਆ, ਤਾਂ ਕਰਕੇ ਮੈਨੂੰ ਲੱਗਦਾ ਮੈਂ ਇਸ ਫਿਲਮ ਦਾ ਵੀ ਹਿੱਸਾ ਆ, ਸੋ ਹਮੇਸ਼ਾ ਹੀ ਬਹੁਤ ਪਿਆਰ ਮਿਲਿਆ ਜੀ ਲੋਕਾਂ ਦਾ।
ਹੈਪੀ ਭਾਜੀ,
ਆਓ, ਕਿਆ ਮਿੱਠਾ ਗਾਣਾ ਗਾਇਆ ਬਈ, ਕਿਆ ਬਾਤ ਹੈ। ਹੈਂ ਬਾਈ, ਹੈਪੀ ਦੀ ਆਵਾਜ਼ ਤਾਂ ਨਾ ਇਹ ਜੀ ਕਰਦੇ ਸੁਣੀ ਜਾਵੇ ਬੰਦਾ, ਸੱਚੀ ਦੱਸ।
ਜੀ ਹੈਪੀ ਭਾਜੀ, ਅਸੀਂ ਫੀਲ ਕੀਤਾ ਹੈ ਕਿ ਜਿਹੜੀ ਹਾਈ ਵੋਲਟੇਜ ਫਿਲਮਾਂ ਹੁੰਦੀਆਂ ਨੇ ਨਾ, ਉਹਦੇ ਵਿੱਚ ਕਿਤੇ ਪਿਆਰੀ ਜਿਹੀ ਮੂਵਮੈਂਟ ਦਿਖਾਉਣ ਵਾਸਤੇ ਥੋੜੀ ਲੋੜ ਪੈਂਦੀ ਹੈ ਮੇਕਅਪ ਤੋਂ, ਇਹ ਬਹੁਤ ਚੰਗੀ ਗੱਲ ਆ।
ਹਾਂਜੀ ਵੀਰੇ।
ਤੇ ਐਤਕੀ ਸੁਨਿਧੀ ਚੌਹਾਨ ਜੀ ਦੇ ਨਾਲ ਕਿਵੇਂ ਦਾ ਐਕਸਪੀਰੀਅੰਸ ਆ, ਮੈਂ ਜਾਣਨਾ ਚਾਹੁੰਦਾ।
ਬਹੁਤ ਚੰਗਾ ਲੱਗਿਆ ਵੀਰੇ ਬੜਾ। ਪਹਿਲਾਂ ਫਿਲਮ ਬਹੁਤ ਘੈਂਟ ਆਈ। ਮੈਂ ਕਹਿੰਦਾ ਵੀ ਇਦੋਂ ਸੋਹਣਾ ਪੰਜਾਬੀ ਦੇਖਿਆ ਤੁਸੀਂ ਬਾਈ ਜੀ ਤੋਂ? ਮੈਨੂੰ ਪਿੱਛੇ ਕਿਸੇ ਨੇ ਪੁੱਛਿਆ, ਕਹਿੰਦਾ ਵੀ ਗੁੱਗੂ ਬਾਈ ਜੀ, ਮੈਂ ਕਿਹਾ ਵੀ ਮੈਂ ਉਹਨਾਂ ਤੋਂ ਸੋਹਣਾ ਪੰਜਾਬੀ ਨਹੀਂ ਦੇਖਿਆ ਕੋਈ।
ਅਰੇ ਕਿਆ ਬਾਤ ਕਰਦੇ ਯਾਰ,
ਜੇ ਪੰਜਾਬ ਦੀ ਡੈਫੀਨੇਸ਼ਨ ਤੇ ਗੁੱਗੂ ਬਾਈ ਜੀ ਨੇ, ਹਨਾ
ਜਿਉਂਦੇ ਵਸਦੇ ਰਹੋ ਤੁਸੀਂ, ਇੰਨਾ ਪਿਆਰ ਦਿੰਦੇ ਹੋ।
ਤੇ ਬਾਕੀ ਇਹ ਚੱਕਰ ਵੀ ਆ, ਅਸੀਂ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਇਹੋ ਜਿਹੀ ਐਂ ਚੱਲ ਰਿਹਾ ਕੰਮ, ਜੱਟ ਤੇ ਜ਼ਮੀਨ ਤੋਂ ਲੈ ਕੇ ਮਝੈਲ ਤੱਕ ਇਦਾਂ ਹੀ ਆ।
ਹਨਾ, ਹਾਲੇ ਤਾਂ ਪਤਾ ਨਹੀਂ ਕਿੰਨੀਆਂ ਹੀ ਰਹਿਣੀਆਂ ਨੇ।
ਜਿਉਂਦੇ ਰਹੋ।
ਹਾਂ, ਐਂ ਆਈ ਜਾਣੀਆਂ ਨੇ ਬਿਲਕੁਲ।
ਅਸੀਂ ਮੇਰਾ ਸੁਪਨਾ ਬਾਈ, ਜੇ ਮੈਂ ਇੰਨਾ ਲੰਬਾ ਕੰਮ ਕਰਾਂ ਤੇ ਮੈਂ ਬਾਈ ਜੀ ਵਾਂਗੂ ਕਰਾਂ, ਇਹ ਮੇਰਾ ਸੁਪਨਾ ਸਰ।
ਅਰੇ ਵਾਹ ਵਾਹ, ਜਿਉਂਦੇ ਰਹੋ, ਵਾਹਿਗੁਰੂ ਤੁਹਾਨੂੰ ਬਹੁਤ ਕਾਮਯਾਬੀਆਂ ਦੇਵੇ।
Thank
please.
ਸਾਰੇ ਅੱਜ ਦਾ ਦਿਨ ਪਹਿਲਾਂ ਐਕਟਰਾਂ ਨਾਲ, ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ। ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੋੜ ਮੇਰੀ ਡਾਰਲਿੰਗ ਆ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ। ਔਰ ਸ਼ਾਬਾਸ਼ ਦਾ ਅਧਿਕਾਰੀ ਸਾਡਾ ਭਰਾ ਹੈ, ਇਹਨਾਂ ਦੇ ਕੋਲੇ ਹੈ।
ਆ ਇਧਰ ਭਾਜੀ ਅੱਗੇ ਆਓ।
ਇੰਨਾ ਹੀ ਕਹਿਣਾ, ਮਝੈਲ 2 ਸ਼ੁਰੂ ਕਰੋ।
ਇੱਕ ਆਪਣੇ ਦੇਸੀ ਜ਼ਬਾਨ ਚ ਆਖਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਧੀਰਜ ਭਾਜੀ, ਦੋ ਦੋ ਸ਼ਬਦ ਧੀਰਜ ਭਾਜੀ ਦੇ ਮੂੰਹੋਂ ਹੀ ਸੁਣ ਲੱਗੇ
ਆਓ ਜੀ।
ਨਹੀਂ, thank you so much. ਸਭ ਤੋਂ ਵੱਡੀ ਜਿਹੜੀ ਮੈਨੂੰ ਕਾਮਯਾਬੀ ਲੱਗਦੀ ਇਸ ਫਿਲਮ ਦੀ, ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ ਗੱਲ।
ਇਹ ਸਭ ਤੋਂ ਵੱਡੀ ਗੱਲ ਸੀ। ਕਿਸੇ ਵੀ ਐਕਟਰ 'ਚ ਕੋਈ ਇਨਸਿਕਿਉਰਿਟੀ ਨਹੀਂ ਸੀ। ਜਿੰਨਾ ਜਿਹਨੂੰ ਕਿਹਾ ਗਿਆ, ਉਹਨੂੰ ਵਧੀਆ ਪਲੇ ਕੀਤਾ ਤੇ ਹਰ ਦੂਜੇ ਬੰਦੇ ਨੂੰ ਐਪਰੀਸ਼ੀਏਟ ਕੀਤਾ। Thank you so much.
ਜਿਉਂਦੇ ਰਹੋ, ਜਿਉਂਦੇ ਰਹੋ। ਆਹ ਕੀ ਬਾਤ ਹੈ, ਇਹਨੂੰ ਐਪਰੀਸ਼ੀਏਟ ਕਰਨਾ ਬਣਦਾ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ,
ਇੰਨਾ ਸੋਹਣਾ ਹੈ, ਛੋਟੀ ਉਮਰ 'ਚ ਜਦ ਬੱਚੇ ਇੰਨਾ ਕਮਾਲ ਦਾ ਕੰਮ ਕਰਦੇ ਆ ਤੇ ਫਿਰ ਵੱਡੇ ਹੋ ਕੇ ਕਿਆ ਬਣਨਗੇ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬਸ ਹੁਣ ਮਾਝੇ ਵਾਲੇ ਤਗੜੇ ਹੋ ਜਾਣ, ਇਹ ਆਪਣਾ ਪਿਛੋਕੜ ਦੱਸਿਆ ਗਿਆ ਜੇ।
ਜਿਉਂਦਾ ਰਹਿ।
ਭਾਜੀ ਡੇਟ ਬੋਲ ਦਿਓ 31 ਜਨਵਰੀ।
ਹਾਂਜੀ, 31 ਜਨਵਰੀ ਅਗਲੇ ਸ਼ੁੱਕਰਵਾਰ ਰਿਲੀਜ਼ ਹੋਣ ਵਾਲੀ ਹੈ ਜੀ ਫਿਲਮ, ਤੇ ਜ਼ਰੂਰ ਵੇਖਣ ਜਾਇਓ ਸਾਰੇ। ਔਰ ਸਾਡੀ ਇਹੋ ਬੇਨਤੀ ਹੈ ਸਾਡੀ ਆਡੀਅੰਸ ਨੂੰ ਵੀ ਤੇ ਤੁਹਾਨੂੰ ਵੀ ਸਾਰਿਆਂ ਨੂੰ। Thank you.